ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, 22 ਜਨਵਰੀ ਨੂੰ ਬਹੁਤ ਹੀ ਚੰਗਾ ਦਿਨ ਹੈ। ਇਸ ਦਿਨ ਤੁਹਾਨੂੰ ਪਤਾ ਹੈ ਅਯੋਧਿਆ ਵਿੱਚ ਜੋ ਰਾਮ ਜੀ ਦਾ ਮੰਦਿਰ ਬਣਿਆ ਹੈ, ਉਹਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਯਾਨੀ ਕਿ ਰਾਮ ਜੀ ਦੇ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਹੋ ਰਹੀ ਹੈ। ਤੇ ਇਸ ਮੌਕੇ ਤੇ Pratap Academy ਵੱਲੋਂ, ਠੀਕ ਹੈ, ਸਾਰਿਆਂ ਨੂੰ ਬਈ ਰਾਮ ਜੀ ਸਾਰਿਆਂ ਦੇ ਉੱਪਰ ਆਸ਼ੀਰਵਾਦ ਬਣਾ ਕੇ ਰੱਖਣ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ। ਤਾਂ ਇਸ ਮੌਕੇ ਤੇ ਸਾਰੇ ਮਤਲਬ ਤੁਸੀਂ ਐਵੇਂ ਕਹਿ ਸਕਦੇ ਹੋ ਸਪੈਸ਼ਲ ਡਿਸਕਾਊਂਟ ਹੈ ਸਾਰੇ ਕੋਰਸਾਂ ਤੇ, ਠੀਕ ਹੈ। ਔਰ ਇਹ ਸਿਰਫ ਔਰ ਸਿਰਫ 22 ਜਨਵਰੀ ਨੂੰ ਹੀ ਸਟਾਰਟ ਹੋਏਗਾ ਔਰ 22 ਜਨਵਰੀ ਨੂੰ ਹੀ ਇਹ ਡਿਸਕਾਊਂਟ ਖਤਮ ਹੋ ਜਾਏਗਾ। ਬਹੁਤ ਜੇ ਬੱਚੇ ਐਵੇਂ ਕਹਿੰਦੇ ਸੀਗੇ ਕਿ ਸਰ ਤੁਸੀਂ ਡਿਸਕਾਊਂਟ ਦੇ ਰਿਗਾਰਡਿੰਗ ਵੀਡੀਓ ਨਹੀਂ ਪਾਉਂਦੇ, ਇੱਕ ਦਿਨ ਪਹਿਲਾਂ ਪਾਉਂਦੇ ਹੋ ਤਾਂ ਸਾਨੂੰ ਪਤਾ ਨਹੀਂ ਲੱਗਦਾ, ਤਾਂ ਕਰਕੇ ਆਪਾਂ ਹੁਣ 2 ਦਿਨ ਪਹਿਲਾਂ ਹੀ ਪਾਤੀ ਹੈ, ਠੀਕ ਹੈ। ਔਰ ਦਿਨ ਵੀ ਇਹ ਬਹੁਤ ਚੰਗਾ ਹੈ ਭਾਈ, ਠੀਕ ਹੈ। ਹੁਣ ਕਿਹੜੇ ਕਿਹੜੇ ਕੋਰਸਾਂ ਤੇ ਹੈ? ਤਾਂ ਦੇਖੋ, ਜਿਹੜਾ ਆਪਣਾ ਸਿਲੈਕਸ਼ਨ ਬੈਚ ਹੈਗਾ ਇਸ ਕੋਰਸ ਤੇ ਵੀ ਹੈ। ਇਸ ਕੋਰਸ ਤੇ ਕਿੰਨਾ ਡਿਸਕਾਊਂਟ ਹੈ ਔਰ ਇਹ ਡਿਸਕਾਊਂਟ ਫੇਰ ਕਦੇ ਵੀ ਨਹੀਂ ਆਏਗਾ, ਇਹ ਯਾਦ ਰੱਖਿਓ ਭਾਈ, ਠੀਕ ਹੈ। 45% ਦਾ ਸਿਲੈਕਸ਼ਨ ਬੈਚ ਉੱਪਰ ਡਿਸਕਾਊਂਟ ਹੈਗਾ, ਠੀਕ ਹੈ। ਕੂਪਨ ਕੋਡ ਕੀ ਹੈ? jai shri ram, ਠੀਕ ਹੈ। ਔਰ ਅਗਰ ਮੈਂ ਗੱਲ ਕਰਾਂ ਕੱਲਾ ਜਿਵੇਂ ਕਿ ਕਿਸੇ ਨੇ ਮੈਥ ਦਾ ਲੈਣਾ ਹੋਵੇ ਜਾਂ ਕੱਲਾ ਜੀਕੇ ਜੀਐਸ ਦਾ ਜੋ ਕੋਰਸ ਹੈਗਾ, ਜੀਕੇ ਔਰ ਜੀਐਸ ਦਾ ਅੰਕਿਤ ਸਰ ਦਾ ਕੋਰਸ ਹੈਗਾ, ਉਸ ਤੇ 40% ਦਾ ਡਿਸਕਾਊਂਟ ਹੈ ਔਰ ਕੂਪਨ ਕੋਡ ਕੀ ਹੈ? ਰਾਮ ਜੀ, ਠੀਕ ਹੈ। ਔਰ ਇੱਕ ਹੋਰ ਜੋ ਸਾਰੇ ਬੱਚੇ ਕਹਿੰਦੇ ਸੀ ਕਿ ਸਰ ਟੈਸਟ ਸੀਰੀਜ਼ ਤੇ ਵੀ ਡਿਸਕਾਊਂਟ ਦੇ ਦਿਓ, ਤਾਂ ਭਾਈ ਇਦੋਂ ਵਧੀਆ ਦਿਨ ਨਹੀਂ ਆਉਣ ਵਾਲਾ। ਟੈਸਟ ਸੀਰੀਜ਼ ਤੇ ਵੀ ਤੁਹਾਨੂੰ 20% ਦਾ ਡਿਸਕਾਊਂਟ ਹੈਗਾ ਔਰ ਇੱਥੇ ਕੂਪਨ ਕੋਡ ਲੱਗੂਗਾ ਸ਼ੀਆ ਰਾਮ 20%। ਇਹ ਸਾਰੇ ਕੂਪਨ ਕੋਡ ਤੁਹਾਨੂੰ 22 ਜਨਵਰੀ ਨੂੰ ਸ਼ੋ ਹੋ ਜਾਣਗੇ। 22 ਜਨਵਰੀ ਨੂੰ ਮਾਰਨਿੰਗ 5 ਵਜੇ ਤੋਂ ਲੈ ਕੇ ਈਵਨਿੰਗ ਦੇ 10 ਵਜੇ ਤੱਕ ਇਹ ਸਾਰੇ ਕੂਪਨ ਤੁਹਾਨੂੰ ਸ਼ੋ ਹੋਣਗੇ, ਯਾਨੀ ਜੋ ਟਾਈਮ ਹੈ ਉਹ 22 ਜਨਵਰੀ ਦਾ ਦਿਨ ਹੀ ਹੈ। ਤਾਂ ਜਿਹੜੇ ਵੀ ਬੱਚੇ ਨੂੰ ਕੋਰਸ ਚਾਹੀਦੇ ਹੈ ਤਾਂ ਬੇਸ਼ੱਕ ਤੁਸੀਂ ਇਹ ਇੱਕ ਦੋ ਦਿਨਾਂ 'ਚ ਨਾ ਖਰੀਦੋ ਕੋਰਸ, ਲੇਕਿਨ 22 ਜਨਵਰੀ ਨੂੰ ਜਿਨ੍ਹਾਂ ਨੇ ਲੈਣਾ ਹੈ ਇਹ ਸਾਰੇ ਡਿਸਕਾਊਂਟ ਤੁਹਾਨੂੰ ਇੱਥੇ ਸ਼ੋ ਹੋ ਰਹੇ ਹੈ। ਹੁਣ ਤੁਸੀਂ ਕਰਨਾ ਕੀ ਹੈ, ਕਿਵੇਂ ਕਰਨਾ ਹੈ, ਠੀਕ ਹੈ। ਦੇਖੋ ਇਹਨਾਂ ਵਿੱਚ ਕੀ ਹੈ, ਇਹ ਮੈਂ ਕਈ ਵਾਰੀ ਦੱਸ ਚੁੱਕਿਆ ਹਾਂ ਕਿ ਇਹਦੇ ਵਿੱਚ ਤੁਸੀਂ ਐਵੇਂ ਦੱਸ ਦਿੰਦਾ ਹੈ ਮੈਂ ਤੁਹਾਨੂੰ ਕਿ 18 ਮਹੀਨੇ ਦੀ ਵੈਲਿਡਿਟੀ ਹੈ ਇਸ ਕੋਰਸ ਦੇ ਵਿੱਚ ਔਰ ਇਸ ਕੋਰਸ ਦੇ ਵਿੱਚ ਤੁਹਾਨੂੰ PDF ਵੀ ਮਿਲੇਗੀ, ਇਸ ਕੋਰਸ ਦੇ ਵਿੱਚ ਤੁਹਾਨੂੰ ਸਾਰੀ ਕੰਪਲੀਟ ਕਲਾਸਾਂ ਵੀ ਮਿਲਣਗੀਆਂ ਔਰ ਇਸ ਕੋਰਸ ਦੇ ਵਿੱਚ ਤੁਹਾਨੂੰ ਟੈਸਟ ਸੀਰੀਜ਼ ਵੀ ਮਿਲਦੀ ਹੈ ਭਾਈ, ਠੀਕ ਹੈ। ਜਿਹੜੇ ਬੱਚੇ ਨੇ ਇਹ ਸਿਲੈਕਸ਼ਨ ਬੈਚ ਲੈ ਲਿਆ, ਇਹ ਟੈਸਟ ਸੀਰੀਜ਼ ਇਹਦੇ ਵਿੱਚ ਇਨਕਲੂਡ ਵੀ ਹੁੰਦੀ ਹੈ, ਠੀਕ ਹੈ। ਹੁਣ ਕਈ ਬੱਚੇ ਸਿਰਫ ਟੈਸਟ ਸੀਰੀਜ਼ ਲੈਣਾ ਚਾਹੁੰਦੇ ਆ ਤਾਂ ਉਹ ਇਹ ਲੈ ਸਕਦੇ ਹੈ। ਇਹਦੇ ਵਿੱਚ ਜੀਕੇ ਜੀਐਸ ਅੰਕਿਤ ਸਰ ਪੜਾਉਂਦੇ ਹੈ, ਮੈਥ ਔਰ ਰੀਜ਼ਨਿੰਗ ਮੈਂ ਪੜਾਉਣਾ ਹੈ, ਇੰਗਲਿਸ਼ ਸੁਰਿੰਦਰ ਸਰ ਪੜਾਉਂਦੇ ਆ, ਪੰਜਾਬੀ ਗਗਨ ਫਿਰਦੌਸੀ ਸਰ ਪੜਾਉਂਦੇ ਆ, ਠੀਕ ਹੈ। ਤਾਂ ਹੁਣ ਇਹ ਕਰਨਾ ਕੀ ਹੈ ਕਿ ਬਈ ਸਭ ਤੋਂ ਪਹਿਲਾਂ ਤਾਂ ਆਪਣਾ ਇੱਕ Pratap Academy ਦਾ ਟੈਲੀਗ੍ਰਾਮ ਚੈਨਲ ਹੈ, ਉਹ ਤੁਸੀਂ ਜੁਆਇਨ ਕਰ ਲਓ, ਕਿਉਂਕਿ ਕੋਰਸ ਲੈਣਾ ਹੈ ਚੰਗੀ ਗੱਲ ਹੈ, ਬਟ ਕਈ ਬੱਚੇ ਅਫੋਰਡ ਨਹੀਂ ਕਰ ਪਾਉਂਦੇ, ਤਾਂ ਆਪਣੀ ਫ੍ਰੀ ਕਲਾਸਾਂ ਵੀ ਚੱਲਦੀਆਂ ਹੈ ਔਰ ਉਹਨਾਂ ਦੇ ਲਿੰਕ ਤੁਹਾਨੂੰ ਇਸ ਟੈਲੀਗ੍ਰਾਮ ਚੈਨਲ ਤੇ ਮਿਲ ਜਾਂਦੇ ਹੈ, ਠੀਕ ਹੈ। ਉਸ ਤੋਂ ਬਾਅਦ ਇਹ ਦੋ ਆਪਣੀ ਅਕੈਡਮੀ ਦੇ ਨੰਬਰ ਹੈ। ਅਗਰ ਤੁਹਾਨੂੰ ਕੋਈ ਡਾਊਟ ਆਉਂਦਾ ਹੈ ਤਾਂ ਤੁਸੀਂ ਡਾਇਰੈਕਟ ਕਾਲ ਕਰੋ, ਸਾਡੇ ਨਾਲ ਡਾਇਰੈਕਟ ਗੱਲ ਹੋਏਗੀ, ਠੀਕ ਹੈ। ਹੁਣ ਕੋਰਸ ਲਿਆ ਕਿਵੇਂ ਜਾਊਗਾ? ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ Pratap Academy ਐਗਜ਼ਾਮ ਕੀ ਕਲਾਸਿਸ ਨਾਮ ਤੋਂ ਐਪ ਡਾਊਨਲੋਡ ਕਰਨੀ ਪਊਗੀ ਐਂਡਰੋਇਡ ਤੇ, ਠੀਕ ਹੈ। ਔਰ ਜਿਹੜੇ ਬੱਚਿਆਂ ਕੋਲੇ ਆਈਫੋਨ ਹੈਗਾ, ਉਹਨਾਂ ਨੇ ਕੀ ਕਰਨਾ ਹੈ? ਮਾਈ ਇੰਸਟੀਚਿਊਟ ਦੇ ਨਾਮ ਤੋਂ ਐਪ ਡਾਊਨਲੋਡ ਕਰਨੀ ਹੈ ਔਰ ORG code ਪਾਉਣਾ ਹੈ PYXIV, ਠੀਕ ਹੈ। ਆਹ ਜਦੋਂ ORG code ਪਾਉਂਗੇ ਤਾਂ ਆਪਣੀ ਐਪ ਓਪਨ ਹੋ ਜਾਏਗੀ iOS ਦੇ ਉੱਪਰ, ਯਾਨੀ ਐਪਲ ਫੋਨ ਦੇ ਵਿੱਚ ਵੀ, ਠੀਕ ਹੈ। ਤਾਂ ਇਦਾਂ ਕਰਕੇ ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਹੋ। ਫਿਰ ਤੁਹਾਨੂੰ ਇਹ ਕੋਰਸ ਸਾਰੇ ਖੁੱਲ ਜਾਣਗੇ ਇਸ ਤਰੀਕੇ ਨਾਲ। ਫਿਰ ਤੁਹਾਡਾ ਜੋ ਜੀ ਕਰੇ ਉਹ ਕੋਰਸ ਤੁਸੀਂ ਐਨਰੋਲ ਕਰ ਸਕਦੇ ਹੋ, ਠੀਕ ਹੈ। ਸੋ thank you ਸਾਰਿਆਂ ਨੂੰ, ਤੇ ਭਾਈ ਰਾਮ ਜੀ ਤੁਹਾਡੇ ਉੱਪਰ ਸਾਰਿਆਂ ਉੱਪਰ ਆਸ਼ੀਰਵਾਦ ਬਣਾ ਕੇ ਰੱਖਣ। Best of luck.